ਚਾਰ ਉਹ ਕਿਹੜੀਆਂ ਚੀਜ਼ਾਂ ਹਨ ਜਿਹੜੀਆਂ ਹੈ ਤੇ ਛੋਟੀਆਂ ਪਰ ਹੈ ਬਹੁਤ ਸਿਆਣੀਆਂ? ਸੋ ਸਾਰਿਆਂ ਨੂੰ ਜੈ ਮਸੀਹ ਦੀ ਮੇਰੇ ਭਾਈ ਭੈਣੋ, ਪਰਮੇਸ਼ਵਰ ਤੁਹਾਡੇ ਉੱਤੇ ਕਿਰਪਾ ਕਰੇ ਔਰ ਤੁਹਾਡੇ ਉੱਤੇ ਆਪਣੀ ਦਇਆ ਕਰੇ। ਅੱਜ ਅਸੀਂ ਚਾਰ ਉਹਨਾਂ ਚੀਜ਼ਾਂ ਬਾਰੇ ਜਾਣਨਾ ਜਿਹੜੀਆਂ ਹੈ ਤੇ ਆਕਾਰ ਵਿੱਚ ਬੜੀਆਂ ਛੋਟੀਆਂ ਪਰ ਹੈ ਬਹੁਤ ਸਿਆਣੀਆਂ। ਬਾਈਬਲ ਦੇ ਵਿੱਚੋਂ ਅਸੀਂ ਚਾਰ ਚੀਜ਼ਾਂ ਨੂੰ ਜਾਣਨਾ, ਉਹਨਾਂ ਦਾ ਸਰੀਰ, ਉਹਨਾਂ ਦਾ ਕੱਦ, ਉਹਨਾਂ ਦਾ ਆਕਾਰ ਜਿਹੜਾ ਆ ਬਹੁਤ ਛੋਟਾ ਆ, ਪਰ ਉਹ ਸਮਝ ਔਰ ਅਕਲ ਵਿੱਚ ਬਹੁਤ ਸਿਆਣੀਆਂ ਆ। ਅਸੀਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ, ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਅਸੀਂ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨਾ ਆ ਔਰ ਇਹਨਾਂ ਗੱਲਾਂ ਨੂੰ ਅਸੀਂ ਬੜੇ ਧਿਆਨ ਦੇ ਨਾਲ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਸੁਣਨਾ ਆ। ਸੋ ਮੇਰੇ ਭਾਈ ਭੈਣੋ, ਅਸੀਂ ਮੇਰੇ ਨਾਲ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਕੱਢਾਂਗੇ ਔਰ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਅਸੀਂ ਪੜ੍ਹਾਂਗੇ ਕਹਾਉਤਾਂ ਦੀ ਪੁਸਤਕ 30 ਅਧਿਆਏ। ਅੱਜ ਚਾਰ ਉਹਨਾਂ ਚੀਜ਼ਾਂ ਨੂੰ ਜਾਣਨਾ ਜਿਹੜੀਆਂ ਆਕਾਰ ਵਿੱਚ ਛੋਟੀਆਂ ਨੇ ਪਰ ਹੈ ਸਿਆਣੀਆਂ, ਉਹ ਕਿਹੜੀਆਂ ਨੇ? ਕਹਾਉਤਾਂ ਦੀ ਪੁਸਤਕ 30 ਅਧਿਆਏ ਉਹਦਾ 24 ਵਚਨ ਤੋਂ ਲੈ ਕੇ 28 ਵਚਨ ਤੱਕ ਪੜ੍ਹਾਂਗੇ ਅਸੀਂ। ਕਹਾਉਤਾਂ ਦੀ ਪੁਸਤਕ 30 ਅਧਿਆਏ 24 ਵਚਨ ਤੋਂ ਲੈ ਕੇ 28 ਵਚਨ ਤੱਕ ਚਾਰ ਵਸਤਾਂ ਜਿਹੜੀਆਂ ਹੈ ਤੇ ਨਿੱਕੀਆਂ ਪਰ ਹੈ ਸਿਆਣੀਆਂ, ਉਹ ਕਿਹੜੀਆਂ ਨੇ ਅਸੀਂ ਬਾਈਬਲ ਦੇ ਵਿੱਚੋਂ ਜਾਣਾਂਗੇ। ਪਵਿੱਤਰ ਬਾਈਬਲ ਵਿੱਚ ਲਿਖਿਆ, ਜਦੋਂ 24 ਵਚਨ ਪੜ੍ਹਦੇ ਹਾਂ, ਧਰਤੀ ਉੱਤੇ ਚਾਰ ਵਸਤਾਂ ਨਿੱਕੀਆਂ ਜਿਹੀਆਂ ਹਨ ਪਰ ਤਾਂ ਵੀ ਬੜੀਆਂ ਸਿਆਣੀਆਂ ਹਨ। ਕੀੜੀਆਂ ਸ਼ਕਤੀ ਵਾਲੀਆਂ ਤਾਂ ਨਹੀਂ, ਤਾਂ ਵੀ ਉਨਾਲ ਵਿੱਚ ਆਪਣਾ ਖਾਜਾ ਸਮੇਟ ਲੈਂਦੀਆਂ ਹਨ। ਪ੍ਰਭੂ ਦਾ ਵਚਨ ਕੀ ਕਹਿੰਦਾ ਆ? ਪਹਿਲੀ ਚੀਜ਼ ਹੈ ਕੀੜੀ। ਕੀੜੀ ਦਾ ਆਕਾਰ ਤੇ ਬਹੁਤ ਛੋਟਾ ਆ, ਪਰ ਆਪਣੇ ਲਈ ਢੇਰ ਸਾਰਾ ਅਨਾਜ ਇਕੱਠਾ ਕਰ ਲੈਂਦੀਆਂ ਆ। ਛੋਟੇ ਆਕਾਰ ਦੇ ਹੋਣ ਦੇ ਬਾਵਜੂਦ ਵੀ ਪੂਰੇ ਦੇ ਪੂਰੇ ਕਣਕ ਦੇ ਦਾਣੇ ਨੂੰ ਉਹ ਆਪਣੀ ਬੁੱਕਲ ਵਿੱਚ ਲੈ ਕੇ ਤੁਰੀਆਂ ਹੁੰਦੀਆਂ, ਆਪਣੇ ਖਾਣ ਦਾ ਭੋਜਨ ਇਕੱਠਾ ਕਰਦੀਆਂ। ਆਪਣੀ ਖੁੱਡ ਦੇ ਵਿੱਚ ਜਿੱਥੇ ਉਹਨਾਂ ਦੀਆਂ ਛੋਟੀਆਂ-ਛੋਟੀਆਂ ਖੁੱਡਾਂ ਹੁੰਦੀਆਂ ਕੀੜੀਆਂ ਦੀਆਂ, ਉੱਥੇ ਉਹ ਅਨਾਜ ਲਿਆ ਲਿਆ ਕੇ, ਲਿਆ ਲਿਆ ਕੇ ਇਕੱਠਾ ਕਰਦੀਆਂ ਨੇ। ਇਹ ਕੀੜੀਆਂ ਦੀ ਗੱਲ ਕੀਤੀ ਹੈ ਪਰਮੇਸ਼ਰ ਦੇ ਵਚਨ ਦੇ ਵਿੱਚ। ਸਰੀਰ ਵਿੱਚ, ਕੱਦ ਕਾਠ ਵਿੱਚ ਸਭ ਤੋਂ ਨਿੱਕੀਆਂ ਨੇ ਕੀੜੀਆਂ, ਪਰ ਇਹ ਆਪਣੀ ਉਨਾਲ ਵਿੱਚ ਆਪਣਾ ਖਾਜਾ, ਆਪਣਾ ਭੋਜਨ ਇਕੱਠਾ ਕਰਦੀਆਂ ਨੇ।
ਕੀੜੀਆਂ ਦੀ ਸਿਆਣਪ ਇੱਥੇ ਬਾਈਬਲ 'ਚ ਦੱਸੀ ਹੈ। ਚਾਰ ਚੀਜ਼ਾਂ ਨੇ ਜਿਹੜੀਆਂ ਹੈ ਤੇ ਛੋਟੀਆਂ ਪਰ ਹੈ ਬਹੁਤ ਸਿਆਣੀਆਂ। ਔਰ ਦੂਸਰੇ ਨੰਬਰ ਤੇ ਬਾਈਬਲ ਦੇ ਵਿੱਚੋਂ ਪੜ੍ਹਾਂਗੇ, ਪਹਾੜੀ ਸਹੇ ਭਾਵੇਂ ਨਿਤਾਣੇ ਹਨ, ਪਰ ਚਟਾਨਾਂ ਵਿੱਚ ਆਪਣੇ ਘਰ ਬਣਾਉਂਦੇ ਆ। ਜਿਹੜੇ ਪਹਾੜਾਂ ਵਿੱਚ ਰਹਿਣ ਵਾਲੇ, ਜਿਹਨੂੰ ਅਸੀਂ ਸਹਿਆ ਬੋਲ ਦਿੰਦੇ ਆ, ਖਰਗੋਸ਼ ਬੋਲ ਦਿੰਦੇ ਆ, ਵਚਨ ਕਹਿੰਦਾ ਪਹਾੜੀ ਜਿਹੜੇ ਸਹੇ ਆ, ਭਾਵੇਂ ਨਿਤਾਣੇ ਕਮਜ਼ੋਰ ਹੈ, ਪਰ ਆਪਣਾ ਘਰ ਕਿੱਥੇ ਬਣਾਉਂਦੇ ਆ? ਚਟਾਨਾਂ ਵਿੱਚ ਆਪਣਾ ਘਰ ਬਣਾਉਂਦੇ ਆ। ਚਟਾਨਾਂ ਵਿੱਚ, ਜਿੱਥੇ ਉਹਨਾਂ ਨੂੰ ਕੋਈ ਵੀ ਖਤਰਾ ਨਹੀਂ ਹੈਗਾ, ਜਿਹੜੇ ਕਿ ਉਹਨਾਂ ਦੇ ਘਰ ਸਭ ਤੋਂ ਜ਼ਿਆਦਾ ਮਜ਼ਬੂਤ ਹੈ। ਮੇਰੇ ਭਾਈ ਭੈਣੋ, ਜਿਹੜਾ ਪਹਾੜੀ ਸਹਿਆ ਆ, ਪਰਮੇਸ਼ਰ ਦਾ ਵਚਨ ਕਹਿੰਦਾ ਭਾਵੇਂ ਕਮਜ਼ੋਰ ਹੈ ਪਰ ਘਰ ਸਭ ਤੋਂ ਮਜ਼ਬੂਤ ਬਣਾਉਂਦਾ ਆਪਣਾ, ਚਟਾਨ ਵਿੱਚ ਆਪਣਾ ਘਰ ਬਣਾਉਂਦਾ ਆ। ਇਹਦਾ ਵੀ ਆਕਾਰ ਜਿਹੜਾ ਆ ਸਰੀਰ ਵਿੱਚ ਛੋਟਾ ਆ। ਔਰ ਅੱਗੇ ਤੀਸਰੀ ਗੱਲ ਜਿਹੜੀ ਪਰਮੇਸ਼ਵਰ ਦੀ ਬਾਣੀ ਵਿੱਚ ਲਿਖੀ ਹੈ, ਸਲਾਹ ਦਾ ਕੋਈ ਰਾਜਾ ਨਹੀਂ, ਤਾਂ ਵੀ ਉਹ ਸਭੇ ਦਲ ਬੰਨ੍ਹ ਕੇ ਨਿਕਲਦੀਆਂ ਹਨ। ਸਲਾਹ ਦਾ ਕੋਈ ਰਾਜਾ ਨਹੀਂ। ਸਲਾਹ ਦਾ ਮਤਲਬ ਏ ਟਿੱਡੀ ਮਾਰ ਜਿਹਨੂੰ ਬੋਲਦੇ ਆਪਾਂ, ਜਿਹਨੂੰ ਆਪਾਂ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਟਿੱਡੀਆਂ ਬੋਲ ਦਿੰਦੇ ਆ, ਜਿਹੜੇ ਕਈ ਉਹਨੂੰ ਘੋੜਾ ਵੀ ਬੋਲ ਦਿੰਦੇ ਆ, ਕਈ ਉਹਨੂੰ ਤੋਤਾ ਵੀ ਬੋਲ ਦਿੰਦੇ ਆ। ਫਸਲ ਦੇ ਉੱਤੇ ਬਹਿੰਦਾ ਤੇ ਫਸਲ ਨੂੰ ਖਾ ਜਾਂਦਾ ਆ। ਉਹ ਟਿੱਡੀ ਦਲ ਪੂਰਾ ਦਲ ਬੰਨ੍ਹ ਕੇ ਨਿਕਲਦਾ ਆ। ਬਾਈਬਲ ਉਹਨੂੰ ਸਲਾਹ ਦਾ ਨਾਮ ਦਿੰਦੀ ਹੈ। ਬਾਈਬਲ ਦੇ ਵਿੱਚ ਲਿਖਿਆ ਸਲਾਹ ਜਿਹੜੀ ਹੈ, ਇਹਦਾ ਕੋਈ ਰਾਜਾ ਨਹੀਂ ਆ, ਇਹਦਾ ਕੋਈ ਆਗੂ ਨਹੀਂ ਆ, ਪਰ ਤਾਂ ਵੀ ਇਹ ਜਿੱਥੇ ਨਿਕਲਦੇ ਨੇ ਦਲ ਬੰਨ੍ਹ ਕੇ ਨਿਕਲਦੇ ਆ। ਇਹ ਜਿਨ੍ਹਾਂ ਇਲਾਕਿਆਂ ਦੇ ਵਿੱਚ ਇਹ ਟਿੱਡੀ ਦਲ ਆਇਆ ਹੋਵੇਗਾ, ਉਹਨਾਂ ਇਲਾਕਿਆਂ 'ਚ ਪਤਾ ਕਿ ਫਸਲ ਨੂੰ ਚੱਟ ਕਰਕੇ ਚਲੇ ਜਾਂਦੀਆਂ। ਇਹ ਟਿੱਡੀ ਦਲ ਜਿਹੜਾ ਆ, ਇਹ ਨਿਕਲਦੇ ਨੇ, ਇਹਨਾਂ ਦਾ ਏਕਾ ਹੁੰਦਾ ਆ। ਜਿਹੜੀ ਫਸਲ ਚੋਂ ਗੁਜ਼ਰਨਾ, ਜਿਹੜੇ ਖੇਤ ਵਿੱਚੋਂ ਗੁਜ਼ਰਨਾ, ਉਸ ਖੇਤ ਨੂੰ ਇਹਨਾਂ ਨੇ ਸਾਫ਼ ਕਰ ਜਾਣਾ। ਔਰ ਹੈ ਆਕਾਰ ਵਿੱਚ ਨਿੱਕਾ, ਪਰ ਏਕਤਾ ਇਹਨਾਂ ਦੀ ਬਹੁਤ ਵੱਡੀ ਏਕਤਾ ਆ। ਸੋ ਅਗਲੀ ਗੱਲ 28 ਵਚਨ ਪੜ੍ਹਦੇ ਆਂ। ਕਿਰਲੀ ਤੂੰ ਹੱਥਾਂ ਵਿੱਚ ਫੜ ਸਕਦਾ, ਤਾਂ ਵੀ ਪਾਤਸ਼ਾਹੀ ਮਹਿਲਾਂ ਵਿੱਚ ਰਹਿੰਦੀ ਹੈ। ਜਿਹੜੀ ਕਿਰਲੀ ਹੈ, ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਉਹ ਛੋਟੀ ਜਿਹੀ ਹੈ, ਤੁਸੀਂ ਹੱਥ 'ਚ ਵੀ ਉਹਨੂੰ ਫੜ ਸਕਦੇ ਹੋ, ਪਰ ਰਹਿੰਦੀ ਕਿੱਥੇ ਆ? ਪਾਤਸ਼ਾਹੀ ਮਹਿਲਾਂ ਦੇ ਵਿੱਚ ਰਹਿੰਦੀ ਹੈ ਕਿਰਲੀ। ਇਹ ਚਾਰ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਆਕਾਰ ਵਿੱਚ ਛੋਟੀਆਂ ਨੇ, ਜਿਨ੍ਹਾਂ ਦਾ ਕੱਦ ਛੋਟਾ ਆ, ਜਿਨ੍ਹਾਂ ਦੇ ਸਰੀਰ ਛੋਟਾ ਆ, ਪਰ ਇਹ ਹੈਗੀਆਂ ਬਹੁਤ ਸਿਆਣੀਆਂ ਆ।
ਇਹ ਹੈਗੀਆਂ ਬਹੁਤ ਸਿਆਣੀਆਂ। ਕਿਵੇਂ ਸਿਆਣੀਆਂ? ਕੀੜੀਆਂ ਭਾਵੇਂ ਛੋਟੀਆਂ ਨੇ, ਪਰ ਆਪਣਾ ਖਾਜਾ ਇਕੱਠਾ ਕਰ ਲੈਂਦੀਆਂ, ਆਪਣਾ ਭੋਜਨ, ਆਪਣੇ ਦਾਣੇ, ਅਨਾਜ ਸਾਰਾ ਇਕੱਠਾ ਕਰ ਲੈਂਦੀਆਂ ਖਾਣ ਵਾਸਤੇ। ਪਹਾੜੀ ਸ਼ਹਿ ਭਾਵੇਂ ਨਿਤਾਣੇ ਨੇ, ਕਮਜ਼ੋਰ ਨੇ, ਪੱਕੀਆਂ ਚਟਾਨਾਂ ਵਿੱਚ ਘਰ ਬਣਾਉਂਦੇ ਆ। ਸਲਾਹ ਜਿਹਦਾ ਕੋਈ ਵੀ ਆਗੂ ਨਹੀਂ ਹੈਗਾ, ਪਰ ਜਿੱਥੇ ਨਿਕਲਦੀਆਂ ਨੇ ਏਕਾ ਕਰਕੇ ਨਿਕਲਦੀਆਂ ਨੇ। ਜਿੱਦਾਂ ਫੌਜ ਨਿਕਲਦੀ ਆ ਆਪਣੇ ਆਗੂ ਦੇ ਪਿੱਛੇ, ਆਪਣੇ ਕੈਪਟਨ ਦੇ ਪਿੱਛੇ ਜਾਂ ਆਪਣੇ ਰਾਜੇ ਪਿੱਛੇ, ਉਹ ਸਾਰੀ ਸੈਨਾ ਤੁਰੀ ਹੁੰਦੀ ਹੈ। ਇਹ ਇਦਾਂ ਨਹੀਂ ਹੈ, ਇਹਨਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੈਗਾ, ਇਹਨਾਂ ਦਾ ਏਕਾ ਇੰਨਾ ਮਜ਼ਬੂਤ ਹੈ। ਔਰ ਅਗਲੀ ਗੱਲ, ਕਿਰਲੀ, ਛਿਪਕਲੀ ਜਿਹਨੂੰ ਬੋਲਦੇ ਆ ਆਪਾਂ, ਕਿਰਲੀ ਜਿਹੜੀ ਹੈ ਭਾਵੇਂ ਛੋਟੀ ਹੈ ਪਰ ਰਹਿੰਦੀ, ਪਰਮੇਸ਼ਰ ਦੀ ਬਾਣੀ 'ਚ ਲਿਖਿਆ, ਪਾਤਸ਼ਾਹ ਦੇ ਮਹਿਲ ਵਿੱਚ ਰਹਿੰਦੀ ਹੈ। ਚੰਗੇ ਚੰਗੇ ਘਰਾਂ ਵਿੱਚ ਤੁਹਾਨੂੰ ਕਿਰਲੀ ਮਿਲੇਗੀ, ਵਧੀਆ ਤੋਂ ਵਧੀਆ, ਚੰਗੇ ਤੋਂ ਚੰਗੇ ਘਰ ਵਿੱਚ ਤੁਹਾਨੂੰ ਕਿਰਲੀ ਮਿਲੇਗੀ। ਇਸ ਤਰ੍ਹਾਂ ਨਹੀਂ ਹੈ ਕਿ ਕਿਰਲੀ ਜੰਗਲਾਂ ਵਿੱਚ ਹੀ ਮਿਲੇਗੀ ਤੁਹਾਨੂੰ, ਜਾਂ ਕਿਰਲੀ ਘਾਹ ਫੂਸ ਦੇ ਵਿੱਚ ਮਿਲੇਗੀ ਤੁਹਾਨੂੰ, ਜਾਂ ਕਿਰਲੀ ਜਿਹੜੀ ਹੈ ਤੁਹਾਨੂੰ ਗੰਦਗੀ ਵਿੱਚ ਮਿਲੇਗੀ। ਮੇਰੇ ਭਾਈ ਭੈਣੋ, ਕਿਰਲੀ ਇੱਕ ਐਦਾਂ ਦਾ ਜੀਵ ਹੈ, ਭਾਵੇਂ ਛੋਟਾ ਆ, ਪਰ ਰਹਿੰਦੀ ਏ ਪਾਤਸ਼ਾਹਾਂ ਦੇ ਚੰਗੇ ਤੋਂ ਚੰਗੇ ਘਰਾਂ ਦੇ ਵਿੱਚ ਹੈ। ਇਹ ਚਾਰ ਗੱਲਾਂ ਸੀ, ਚਾਰ ਚੀਜ਼ਾਂ ਨੇ ਜਿਹੜੀਆਂ ਹੈ ਤੇ ਛੋਟੀਆਂ ਪਰ ਹੈ ਸਭ ਤੋਂ ਸਿਆਣੀਆਂ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਰਾਹੀਂ ਤੁਹਾਨੂੰ ਬਰਕਤ ਦੇਵੇ ਤੇ ਵੱਡੀ ਕਿਰਪਾ ਕਰੇ। ਆਮੀਨ।